ਐਕਸੀਡੈਂਟ ਵਿੱਚ ਇੱਕ ਦੀ ਮੌਤ, ਦੋ ਗੰਭੀਰ ਜ਼ਖਮੀ। ਬੰਗਾ ਦੇ ਪਿੰਡ ਲਾਦੀਆਂ ਵਿਖੇ ਇੱਕ ਕਾਰ ਅਤੇ ਮੋਟਰਸਾਈਕਲ ਸਵਾਰਾਂ ਵਿੱਚ ਜ਼ਬਰਦਸਤ ਟੱਕਰ ਹੋਣ ਨਾਲ ਮੋਟਰਸਾਈਕਲ ਸਵਾਰ ਹਰਜਿੰਦਰ ਸਿੰਘ 51 ਸਾਲਾਂ ਦੀ ਮੌਕੇ ਤੇ ਮੌਤ ਹੋ ਗਈ, ਜਦ ਕਿ ਮ੍ਰਿਤਕ ਦੀ ਪਤਨੀ ਅਤੇ ਉਸ ਦੀ ਧੀ ਦੇ ਗੰਭੀਰ ਸੱਟਾਂ ਲੱਗਣ ਕਾਰਨ ਉਹਨਾਂ ਨੂੰ ਨੇੜੇ ਦੇ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਗਿਆ। ਥਾਣਾ ਕਟਾਰੀਆ ਦੇ ਏਐਸਆਈ ਨੇ ਦੱਸਿਆ ਕਿ ਮਨਜਿੰਦਰ ਸਿੰਘ ਹੁਸ਼ਿਆਰਪੁਰ ਗੱਡੀ ਚਾਲਕ ਨੂੰ ਗ੍ਰਿਫਤਾਰ ਕਰਕੇ ਬਣਦੀ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਸਰ ਐਕਸੀਡੈਂਟ ਕਿੱਦਾਂ ਹੋਇਆ ਜੀ?
ਐਕਸੀਡੈਂਟ, ਇੱਕ ਗੱਡੀ ਆ ਕਰੇਟਾ, ਨੰਬਰ PB 10 FH 5025।
ਅੱਛਾ ਜੀ।
ਇਹਦਾ ਡਰਾਈਵਰ ਦਾ ਨਾਮ ਹੈਗਾ ਮਨਿੰਦਰ ਸਿੰਘ, son of Jarnail Singh, ਵਾਸੀ ਕੋਟਲਾ, ਥਾਣਾ ਮਾਲਪੁਰ, ਜ਼ਿਲ੍ਹਾ ਹੁਸ਼ਿਆਰਪੁਰ। ਤੇ ਇਹਦੇ ਵਿੱਚ ਇੱਕ ਡੈਥ ਹੋਈ ਆ। ਇਹ ਸਾਰਾ ਪਰਿਵਾਰ ਜਾ ਰਿਹਾ ਸੀ, ਘਰ ਵਾਲਾ, ਘਰ ਵਾਲੀ ਔਰ ਲੜਕੀ।
ਠੀਕ ਹੈ।
ਤੇ ਹਰਜਿੰਦਰ ਸਿੰਘ ਮ੍ਰਿਤਕ, ਹਰਜਿੰਦਰ ਸਿੰਘ ਕਾਲਾ, ਸਨ ਆਫ ਤਰਲੋਕ ਸਿੰਘ, ਵਾਸੀ ਲਾਦੀਆਂ, ਥਾਣਾ ਬਹਿਰਾਮ, ਉਮਰ ਕਰੀਬ ਇਹਦੀ 51 ਸਾਲ ਹੈ।
ਹਾਂਜੀ।
ਇਹਦੀ ਮੌਕੇ ਤੇ ਡੈਥ ਹੋ ਗਈ ਹੈ ਜੀ। ਤੇ ਇਹਦੀ ਘਰ ਵਾਲੀ ਦਾ ਨਾਮ ਹੈ ਪਲਵਿੰਦਰ ਕੌਰ।
ਹਾਂਜੀ।
ਉਮਰ ਕਰੀਬ 47 ਸਾਲ, ਔਰ ਲੜਕੀ ਦਾ ਨਾਮ ਹੈ ਸਿਮਰਨ ਕੌਰ।
ਹਾਂਜੀ।
ਔਰ ਇਹ ਤਿੰਨੇ ਜਣੇ ਮੋਟਰਸਾਈਕਲ ਨੰਬਰ PB 32 R 1308।
ਠੀਕ ਹੈ।
ਮਾਰਕਾ ਪਲਟੀਨਾ, ਉਹ ਤੇ ਸਵਾਰ ਹੋ ਕੇ ਪਿੰਡ ਲਾਦੀਆਂ ਨੂੰ ਜਾ ਰਹੇ ਸੀ। ਔਰ ਜੋ ਆਪਣੀ ਕਰੇਟਾ ਕਾਰ ਹੈ, ਕਰੇਟਾ ਕਾਰ ਲਾਦੀਆਂ ਤੋਂ ਕਟਾਰੀਆ ਨੂੰ ਆ ਰਹੀ ਸੀ। ਔਰ ਜੋ ਸ਼ਹੀਦ ਊਧਮ ਸਿੰਘ ਸਕੂਲ ਦੇ ਆਪੋਜ਼ਿਟ ਇਹਨਾਂ ਦਾ ਐਕਸੀਡੈਂਟ ਹੋ ਗਿਆ। ਔਰ ਹਰਜਿੰਦਰ ਸਿੰਘ ਦੀ ਮੌਕੇ ਤੇ ਡੈਥ ਹੋ ਗਈ। ਔਰ ਪਤਨੀ ਤੇ ਲੜਕੀ ਗੰਭੀਰ ਜ਼ਖਮੀ ਆ, ਜਿਨ੍ਹਾਂ ਨੂੰ ਜੀਰੇ ਇਲਾਜ ਹਸਪਤਾਲ ਭੇਜਿਆ ਗਿਆ। ਹਾਂ, ਰੋਂਗ ਸਾਈਡ ਤੇ ਸੀ।
ਠੀਕ ਹੈ। ਤੇਜ਼ ਰਫ਼ਤਾਰ ਸੀ?
ਜੀ।
ਤੇਜ਼ ਰਫ਼ਤਾਰ ਸੀਗੀ ਕਾਰ ਦੀ?
ਹਾਂ, ਲਾਪਰਵਾਹੀ ਨਾਲ ਤੇਜ਼ ਰਫ਼ਤਾਰ, ਔਰ ਇਹਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਜੀ।
ਹਾਂਜੀ।
ਮਨਿੰਦਰ ਸਿੰਘ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।